ਮੇਰਾ ਤੇ ਮਾਮਲਾ ਇਹੋ ਜੀ, ਮੇਰੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਮੈਨੂੰ ਹੋਰ ਕੀ ਚਾਹੀਦਾ ਹੈ। ਮੰਤਰੀ ਸਾਹਿਬ ਨੇ ਇਹੋ ਕਿਹਾ ਸੀ ਕਿ ਮੇਰੀ ਜਾਂਚ ਕਰਾਓ, ਮੇਰੇ ਬੱਚੇ ਦੀ, ਜਿਹੜਾ ਇੰਨੀ ਮਿਹਨਤ ਕਰਕੇ ਇੰਨਾ ਅਫਸਰ ਬਣਿਆ। ਕੋਈ ਬੰਦਾ ਨਹੀਂ, ਬਹੁਤ ਮੁਸ਼ਕਲ ਹੁੰਦਾ ਇੰਨਾ ਪਹੁੰਚਣਾ ਤਾਂ ਉਹਨੂੰ। ਹੁਣ ਉਹਨੇ ਅਫਸਰ ਬਣਨਾ ਹੀ, ਚੀਫ ਅਫਸਰ ਬਣਨਾ ਹੀ, ਆ ਕੇ ਪੜ੍ਹਾਈ ਕਰਨੀ। ਪੜ੍ਹਾਈ ਦੇ ਵਿੱਚ ਇੰਨਾ ਇੰਟੈਲੀਜੈਂਟ ਸੀ, ਇੱਕ ਵਾਰੀ ਫੇਲ ਨਹੀਂ ਹੋਇਆ ਅਜੇ ਤੱਕ। ਜਿੰਨੇ ਵਾਰੀ ਟੈਸਟ ਕੀਤੇ ਸਾਰੇ ਪਾਸ ਕਰਦਾ ਗਿਆ। ਕਿੰਨੇ ਕੋਰਸ ਕੀਤੇ, ਹਰ ਇੱਕ 'ਚੋਂ ਚੰਗੇ ਨੰਬਰਾਂ 'ਚ ਪਾਸ ਕੀਤੇ ਉਹਨੇ। ਕੀ ਕਹਿ ਸਕਦੇ ਆ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਜੀ ਤੁਹਾਡੇ ਨਾਲ?
ਮੇਰੀ 16 ਤਰੀਕ ਨੂੰ ਗੱਲ ਹੋਈ ਹੈ ਜੀ ਉਹਦੀ, 5-6 ਵਜੇ ਨਾਲ, ਅੱਧਾ ਪੌਣਾ ਘੰਟਾ ਗੱਲ। ਬੜੇ ਖੁਸ਼ੀ ਦਾ ਮਾਹੌਲ ਸੀਗਾ ਸਾਡਾ, ਬੜੇ ਪਿਆਰ ਨਾਲ। ਮੈਂ ਡੈਡੀ ਨੂੰ 13 ਤਰੀਕ ਮੇਰੀ ਪੈ ਗਈ ਆ ਤੇ ਮੈਂ 13 ਨੂੰ ਛੁੱਟੀ ਪਾਤੀ ਆ। ਕੋਈ ਛੁੱਟੀ ਪਾ ਦੇ ਤੇ ਛੁੱਟੀ ਦੇ ਬਾਅਦ ਇਹਨੇ ਮਹੀਨੇ ਮਹੀਨੇ ਤੋਂ ਬਾਅਦ ਆਉਣਾ ਸੀ 13 ਨੂੰ, 13 ਤਰੀਕ ਨੂੰ ਉਹਨੇ ਆਉਣਾ ਸੀਗਾ ਘਰ। ਤੇ ਮੈਨੂੰ ਕਹਿੰਦਾ ਵੀ ਜੇ ਮੈਂ ਲੇਟ ਹੋ ਗਿਆ ਤੇ ਤੁਸੀਂ ਐਂ ਕਰਨਾ ਵੀ ਇਹ ਜਿਹੜੇ ਆ ਕਿ ਨਾ ਜੇ ਮੈਂ ਲੇਟ ਹੋ ਗਿਆ ਤੇ ਇਹਨੂੰ ਮੇਰੇ ਜਵਾਈ ਨੂੰ ਕਹਿੰਦਾ ਵੀ ਤੁਸੀਂ ਲਿਖ ਕੇ ਪਾਉਣਾ ਕਿ ਮੈਨੂੰ ਛੁੱਟੀ ਜਲਦੀ ਦੇ ਦੇ, ਕਿਉਂਕਿ ਮੈਂ ਘਰ ਰਵਾਂਗਾ ਜ਼ਿਆਦਾ ਦੇਰ, 2-3 ਮਹੀਨੇ ਘਰ ਰਹਿਣਾ ਚਾਹੁੰਦਾ। ਤੇ ਜੇ ਨਹੀਂ ਤੇ ਮੈਨੂੰ ਫਿਰ ਮੇਰਾ ਟੈਕਸ ਕੱਟ ਜਾਣਾ, ਫਿਰ ਮੈਨੂੰ ਮਹੀਨਾ ਰਹਿਣਾ ਪੈਣਾ। ਇਹ ਤਰ੍ਹਾਂ ਮੈਂ 2-2.5 ਮਹੀਨੇ ਰਵਾਂਗਾ ਜੇ ਇਹਨਾਂ ਨੇ ਮੈਨੂੰ ਮਹੀਨਾ ਲੇਟ ਛੁੱਟੀ ਦਿੱਤੀ। ਤੇ ਬਸ ਲੇਟ ਇਹੋ ਗੱਲਾਂ ਚੱਲਦੀ ਰਹੀਆਂ। ਬੜਾ ਖੁਸ਼ੀ ਦਾ ਮਾਹੌਲ ਸੀ। ਫਾਦਰ ਡੇ ਸੀ, ਫਾਦਰ ਡੇ ਤੇ ਵਿਸ਼ ਕੀਤਾ ਉਹਨੇ ਮੈਨੂੰ, ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆ ਰਿਹਾ ਖਾਣ ਨੂੰ। ਮੈਂ ਕਿਹਾ ਨਹੀਂ, ਤੂੰ ਨਾ ਕਹੀਂ, ਆਪ ਹੀ ਲੈ ਆਵਾਂਗੇ। ਚਲੋ ਅਸੀਂ ਸਭ ਕੁਝ ਲਿਆਂਦਾ ਖਾਣ ਨੂੰ, ਬੱਚਿਆਂ ਨੇ ਵੀ ਖਾਧਾ, ਬੜੀ ਖੁਸ਼ੀ ਸੀ ਸਾਨੂੰ ਕਿ ਮੁੰਡਾ ਸਾਡਾ ਹੁਣ ਅਗਲੇ ਮਹੀਨੇ ਆ ਜਾਣਾ ਵਾ। ਮੁੜ ਕੇ ਮੈਨੂੰ ਉਹਦਾ ਜਨਮ ਦਿਨ ਸੀਗਾ ਕਿੰਨਾ 17 ਤਰੀਕ ਨੂੰ, ਤੇ 12:46 ਤੇ ਮੈਨੂੰ ਕੈਪਟਨ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਨੇ ਛਾਲ ਮਾਰੀ ਹੈ। ਫਿਰ ਕਹਿੰਦਾ ਨਹੀਂ ਜੀ, ਉਹਦਾ ਪੈਰ ਫਿਸਲ ਗਿਆ। ਫਿਰ ਕਹਿੰਦਾ ਨਹੀਂ ਜੀ, ਉਹਦੇ ਉਹਨੂੰ ਕਿਨਾ ਵੇਖਿਆ ਸੀ ਕਿਸੇ ਨੇ। ਪਹਿਲਾਂ ਕਹਿੰਦਾ ਵੇਖਿਆ ਕਿਸੇ ਨੇ, ਮੁੜ ਕੇ ਕਹਿੰਦਾ ਵੇਖਿਆ ਸੀ ਕਿਸੇ ਨੇ, ਅਸੀਂ ਟਾਇਰ ਸੁੱਟੇ। ਕਿਉਂਕਿ ਜਿਸ ਜਗ੍ਹਾ ਤੇ ਪੋਰਟ ਤੇ ਡਾਮਰਾ ਪੋਰਟ ਤੇ ਪਾਣੀ ਬਹੁਤ ਘੱਟ ਹੁੰਦਾ, ਉੱਥੇ ਰੈਸਕਿਊ ਕਰਨਾ ਬਹੁਤ ਜਲਦੀ ਹੁੰਦਾ ਬੰਦਾ, ਪਰ ਉੱਥੇ ਕਿਉਂ ਨਹੀਂ ਕੀਤਾ ਗਿਆ, ਇਹ ਸਾਡੀ ਵੱਸ ਤੋਂ ਬਾਹਰ ਆ। ਮੁੜ ਕੇ ਕਹਿੰਦੇ ਬੜੇ ਕੈਮਰੇ ਲਾਏ ਆ, ਬੜੀਆਂ ਕਿਨਾ ਬੋਟਾਂ ਲਾਈਆਂ, ਬੜੇ ਹੈਲੀਕਾਪਟਰ ਲਾਏ ਆ। ਸਾਨੂੰ ਕਹਿੰਦੇ 4-5 ਹੈਲੀਕਾਪਟਰ ਲੱਗੇ ਚਾਰ ਚੁਫੇਰੇ, ਤੇ ਉਹਦਾ ਕੋਈ ਥਹੁ ਪਤਾ ਨਹੀਂ ਲੱਗਾ ਸਾਨੂੰ ਅੱਜ ਤੱਕ। ਅੱਜ 6 ਦਿਨ ਹੋ ਗਏ ਆ। ਬਸ ਇਹੋ ਹੀ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਮਾਲਕ ਮੈਨੂੰ ਇਹਨਾਂ ਦੀ ਪੈਰਵਾਈ ਕਰੇ ਤੇ ਇਹਦਾ ਇਨਸਾਫ ਮਿਲੇ ਮੈਨੂੰ।
ਕਿੰਨੇ ਸਾਲ ਹੋ ਗਏ ਸੀ ਉਹਨਾਂ ਨੂੰ ਜੌਬ ਕਰਦੇ?
ਜੌਬ ਕਰਦੇ 9 ਸਾਲ ਹੋ ਗਏ ਸੀ ਉਹਨੂੰ, 9 ਸਾਲ ਸੀ ਤੇ 3 ਸਾਲ ਉਹਨੂੰ ਪੱਕਿਆਂ 'ਚ ਹੋ ਗਏ। ਪਹਿਲਾਂ ਤੇ ਕੱਚਿਆਂ 'ਚ ਰਹਿੰਦੇ, ਇਹਨਾਂ ਕੋਲ ਸੈਲਰੀ ਨਹੀਂ ਹੁੰਦੀ ਕੁਛ ਵੀ, ਸੈਲਰੀ ਬਹੁਤ ਘੱਟ ਹੁੰਦੀ ਹੈ।
ਜਦੋਂ ਲਾਸਟ ਟਾਈਮ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਉਹਨਾਂ ਨੇ ਕੀਤੀ ਜਿਸ ਤਰ੍ਹਾਂ ਕੋਈ ਪਤਾ ਲੱਗਦਾ ਹੋਵੇ ਤੁਹਾਡੇ ਨਾਲ ਕੋਈ ਉੱਥੇ ਕੋਈ ਗੱਲ ਹੋਈ ਹੋਵੇ ਮੁੰਡੇ ਨਾਲ ਕੋਈ ਤੁਹਾਡੇ ਨਾਲ ਉਹਨੇ ਸ਼ੇਅਰ ਕੀਤੀ?
ਨਹੀਂ ਨਾ, ਕੋਈ ਗੱਲ ਨਹੀਂ, ਕੋਈ ਜ਼ਿੰਦਗੀ ਉਹਦੇ 'ਚ ਹੈ ਹੀ ਨਹੀਂ ਸੀ ਗੱਲ। ਮਤਲਬ ਕਹਿੰਦਾ ਵੀ ਤੁਸੀਂ ਕਿਤੇ ਮਿਲ ਪੈਂਦੇ, ਕੋਈ ਬੰਦਾ ਵੀ ਉਹਨੂੰ ਮਿਲਦਾ ਤੁਸੀਂ ਵੇਖਣਾ ਕਿੰਨੇ ਖੁਸ਼ ਹੁੰਦਾ ਸੀ। ਉਹ ਤੁਹਾਡੇ ਪੈਰੀਂ ਆ ਤੇ ਜੱਫੀ ਪਾ ਕੇ ਮਿਲਦਾ ਸੀ। ਫਿਰ ਉਹ ਮੁੰਡੇ ਜਿੰਨੇ ਵੀ ਬਾਹਰ ਜਾਂਦੇ ਸੀ, ਕਹਿੰਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਜਿੰਨੇ ਵੀ ਮੁੰਡੇ ਬਾਹਰ ਕਿਤੇ ਜਦੋਂ ਜਾਂਦੇ, ਸ਼ੋਰ ਪਾਸ ਮਿਲਦਾ ਨਾ ਬਾਹਰ ਵਾਸਤੇ ਇਹਨਾਂ ਨੂੰ, ਉਦੋਂ ਇਹ ਬਾਹਰ ਜਾਂਦੇ ਆ। ਉਦੋਂ ਬਾਹਰ ਜਾ ਕੇ ਤੇ ਫਿਰ ਸਾਰੇ ਮੁੰਡਿਆਂ ਵਾਸਤੇ ਜਿਹਨੇ ਛੋਟੇ ਕਰੂ ਸੀ ਨਾ, ਕਿਉਂਕਿ ਆਪ ਵੀ ਕਰੂ 'ਚ ਰਿਹਾ ਸੀ ਉਹ, ਫਿਰ ਛੋਟੇ ਕਰੂਆਂ ਵਾਸਤੇ ਉਹਨੇ ਸਾਰਾ ਸਮਾਨ ਉਹਨਾਂ ਨੇ ਪੈਕਟ ਪੈਕਟ ਬਰਗਰ, ਨਿਊਡਲ ਸਭ ਕੁਝ ਉਹਨਾਂ ਵਾਸਤੇ ਲੈ ਕੇ ਆਉਂਦਾ ਸੀਗਾ, ਕਿਉਂਕਿ ਉਹਨੇ ਫਿਰ ਸਮਾਂ ਹੰਢਾਇਆ ਸੀਗਾ। ਉਹ ਹੁਣ ਮੈਨੂੰ ਵੀ ਕਹਿੰਦਾ ਸੀ, ਡੈਡੀ ਕਹਿੰਦਾ ਇਹ ਚਲੋ ਛੋਟੇ ਹੁੰਦੇ ਆ ਤੇ ਮੈਂ ਤੁਹਾਨੂੰ ਪੱਕਾ ਗਾ, ਚਲੋ ਮਾਲਕ ਕਰੇ ਨੂੰ, ਕਈ ਬੱਚੇ ਨਹੀਂ ਹੁੰਦੇ। ਇਹ ਤੇ ਪੜ੍ਹਾਈ ਕਰ ਕਰਕੇ, ਪੜ੍ਹਾਈ ਕਰ ਕਰਕੇ ਤੇ ਬਹੁਤ ਦੂਰ ਤੱਕ ਗਿਆ। ਕਿੱਥੇ ਕਿਹੜੇ ਕੰਪਨੀ 'ਚ ਨਹੀਂ ਗਿਆ, ਕਿੱਥੇ ਨਹੀਂ ਗਿਆ। ਅਰਜਨਟਾਈਨਾ ਗਿਆ, ਰਸ਼ੀਆ ਗਿਆ, ਮਲੇਸ਼ੀਆ ਗਿਆ, ਸਿੰਗਾਪੁਰ ਗਿਆ, ਸਾਊਥ ਅਫਰੀਕਾ ਗਿਆ।
ਕਿਸ ਤਰੀਕੇ ਦੀ ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਜਾਂਚ ਮੈਂ ਮੰਗ ਇਹੋ ਹੀ ਕਰਦਾ ਜਾਂਚ ਸਰਕਾਰ ਕੋਲੋਂ ਕਿ ਕੀ ਕਰ ਸਕਦਾ, ਮੰਗ ਮੇਰੀ ਵੀ ਜਾਂਚ ਕਰਾਈ ਜਾਵੇ ਇਹਦੀ ਤੇ ਕਿਹੜੀ ਗੱਲ ਹੋਈ ਹੈ, ਵੀ ਕਿਸ ਗੱਲੋਂ ਮਤਲਬ ਮੇਰਾ ਬੱਚੇ ਨੂੰ ਇਹਨਾਂ ਨੇ ਇਸ ਤਰ੍ਹਾਂ ਕੀਤਾ ਵਾ।
ਜੀ।
ਕਿਉਂਕਿ ਮੇਰਾ ਬੱਚਾ ਜ਼ਿੰਦਗੀ 'ਚ ਇਹ ਕੰਮ ਨਹੀਂ ਕਰ ਸਕਦਾ ਕਿ ਮੈਂ ਉਹ ਛਾਲ ਕਿਸ ਤਰ੍ਹਾਂ ਮਾਰੇਗਾ, ਕਿਉਂ ਮਾਰੇਗਾ। ਉਹਨੂੰ ਕਮੀ ਥੋੜ੍ਹਾ ਕਿਸੇ ਗੱਲ ਦੀ, ਉਹਨੂੰ ਗੱਡੀਆਂ ਦੀ ਕਮੀ ਆ, ਉਹਨੂੰ ਪੈਸੇ ਦੀ ਕਮੀ ਆ, ਉਹਨੂੰ ਘਰ ਦੀ ਕਮੀ ਆ। ਦੋ ਦੋ ਤਿੰਨ ਤਿੰਨ ਦੇ ਕੋਈ ਘਰ ਨੇ। ਕਿਹੜੀ ਗੱਲ ਤੋਂ ਕੋਈ ਕਮੀ ਹੋਵੇ ਤਾਂ ਫਿਰ ਬੰਦਾ ਕਹਿੰਦਾ ਵੀ ਮੈਂ ਘਰ ਦੇ ਵਿੱਚ ਭੈਣਾਂ ਵੈਲ ਸੈਟਲਡ ਨੇ। ਕੋਈ ਭੈਣ ਦੇ ਜੇ ਇੱਕ ਕੁੜੀ ਮੇਰੀ ਆ ਪਾਰਟੀਸ਼ਨ ਮਿਊਜ਼ੀਅਮ 'ਚ ਆ, ਦੂਜੀ ਕਿ ਨਾ ਮੇਰੀ ਕੁੜੀ ਆ ਕਿ ਨਾ ਕੈਨੇਡਾ ਵਾ, ਬੀਟੈਕ ਕੀਤੀ ਆ, MBA ਕੀਤੀ, IT ਕੀਤੀ ਆ। ਮੈਂ ਟੈਕਸੀ ਡਰਾਈਵਰ ਆ ਭਾਈ, ਛੋਟਾ ਜਿਹਾ, ਛੋਟੇ ਜਿਹੇ ਕੰਮ ਤੋਂ ਮੈਂ ਇੱਥੋਂ ਤੱਕ ਪਹੁੰਚਿਆ, ਛੋਟੇ ਜਿਹੇ ਕੰਮ ਤੋਂ। ਤੇ ਮੇਰੀ ਕੁੜੀ ਇੱਕ ਸਰਕਾਰੀ ਟੀਚਰ ਜੰਡਿਆਲੇ ਜੌਬ ਕਰਦੀ ਹੈ।
ਜੀ, ਠੀਕ ਹੈ। ਹਾਂਜੀ ਧਾਲੀਵਾਲ ਸਾਹਿਬ, ਅੱਜ ਤੁਸੀਂ ਪਹੁੰਚੇ ਜੇ ਪਰਿਵਾਰ ਦੇ ਕੋਲ, ਕਿਸ ਤਰੀਕੇ ਦਾ ਆਸ਼ਵਾਸਨ ਦਵਾਇਆ ਗਿਆ, ਪਰਿਵਾਰ ਨੇ ਕੀ ਮੰਗ ਕੀਤੀ ਹੈ ਸਰਕਾਰ ਤੋਂ?
ਨਹੀਂ ਨਹੀਂ, ਪਰਿਵਾਰ ਨੇ ਤੇ ਵਿਚਾਰਿਆਂ ਨੇ ਮੰਗ ਕੀ ਕਰਨੀ ਹੈ ਜੀ। ਮੈਂ ਤੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਸੀ, ਸੀਐਮ ਸਾਹਿਬ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ ਸੀਗਾ ਕਿ ਸਾਡਾ ਨੇਵੀ ਦਾ ਜਿਹੜਾ ਨੌਜਵਾਨ 29 ਸਾਲ ਦਾ ਪੜ੍ਹਿਆ ਲਿਖਿਆ ਮੁੰਡਾ ਸਾਡਾ ਲਾਪਤਾ ਹੋ ਗਿਆ ਸਮੁੰਦਰ ਦੇ ਵਿੱਚ, ਉਹਦੀ ਜਿਹੜੀ ਭਾਲ ਕਰਵਾਈ ਜਾਵੇ। ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਕਰੋ ਔਰ ਵੱਧ ਤੋਂ ਵੱਧ ਆਪਣੀਆਂ ਜਿਹੜੀਆਂ ਫੇਸਬੁੱਕ ਵਗੈਰਾ, ਟਵਿੱਟਰ ਵਗੈਰਾ ਉੱਤੇ ਮਤਲਬ ਜਿਹੜਾ ਪੋਸਟਾਂ ਪਾ ਕੇ ਸ਼ਾਇਦ ਸਾਡਾ ਵੀਰ ਜਿਹੜਾ ਸਾਨੂੰ ਚੰਗੀ ਹਾਲਤ ਵਿੱਚ ਮਿਲ ਜੇ। ਔਰ ਪਰਿਵਾਰ ਕਿਉਂਕਿ ਉਹਨਾਂ ਦਾ ਬੇਟਾ ਹੈ, ਉਹ ਦੁੱਖੀ ਦੇ ਵਿਚਾਰੇ ਰੋਂਦੇ ਆ, ਜਵਾਨ ਪੁੱਤ ਚੱਲ ਜੇ ਤੇ ਉਹ ਕੀ ਹੋਰ ਕੁਛ ਹੁੰਦਾ ਨਹੀਂ ਬੰਦੇ ਕੋਲ। ਸੋ ਮੇਰੀ ਅਜੇ ਵੀ ਅਰਦਾਸ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹ ਸਾਨੂੰ ਤੰਦਰੁਸਤ ਮਿਲ ਜਾਏ।
ਧਾਲੀਵਾਲ ਸਾਹਿਬ, ਪਰ ਜਿਸ ਤਰੀਕੇ ਪਰਿਵਾਰ ਵੱਲੋਂ ਕੰਪਨੀ ਤੇ ਇਲਜ਼ਾਮ ਲਗਾਏ ਜਾ ਰਹੇ, ਕੀ ਸਰਕਾਰ ਕੰਪਨੀ ਦੇ ਨਾਲ ਰਾਬਤਾ ਕਾਇਮ ਕਰੇਗੀ?
ਸਰ ਜੀ, ਮੈਂ ਕਰੂੰਗਾ। ਮੈਂ ਵੇਖੋ, ਅਸੀਂ ਕੰਪਨੀ ਦੇ ਨਹੀਂ, ਅਸੀਂ ਮਿਨਿਸਟਰੀ ਆਫ ਸ਼ਿਪਿੰਗ ਦੇ ਨਾਲ, ਜਿਹਦੇ ਅੰਡਰ ਇਹ ਮਹਿਕਮਾ, ਉਹਨਾਂ ਦੇ ਨਾਲ ਸੰਪਰਕ ਕਰਾਂਗੇ।
ਜੀ ਜੀ,
ਸਭ ਤੋਂ ਪਹਿਲਾਂ ਸਾਡੀ ਜਿਹੜੀ ਡਿਊਟੀ ਹੈ, ਅਸੀਂ ਕੇਂਦਰ ਸਰਕਾਰ ਦੇ ਮਿਨਿਸਟਰ ਦੇ ਨਾਲ ਇਹ ਸੰਪਰਕ ਕਰਕੇ ਫਿਰ ਅੱਗੇ ਆਪਣੀ ਕਾਰਵਾਈ ਕਰਾਂਗੇ।
ਪਰ ਲੇਕਿਨ ਜਿਸ ਤਰੀਕੇ ਕਿਹਾ ਜਾ ਰਿਹਾ ਹੈ ਕਿ ਲੜਕੇ ਨੇ ਸਮੁੰਦਰ 'ਚ ਛਾਲ ਲਗਾ ਦਿੱਤੀ, ਇੱਕ ਨੇਵੀ 'ਚ ਲੜਕਾ ਹੋਵੇ ਤੇ ਉਸਨੂੰ ਤੈਰੀ ਸਭ ਤੋਂ ਜ਼ਿਆਦਾ ਆਉਂਦੀ ਹੈ, ਕੀ ਲੱਗਦਾ ਹੈ ਕਿ ਜਿਹੜਾ ਉਹਨਾਂ ਵੱਲੋਂ ਤੱਤ ਦਿੱਤੇ ਜਾ ਰਹੇ ਉਹ ਸਹੀ ਹੈ?
ਨਹੀਂ, ਦੇਖੋ, ਇਹ ਤੇ ਮਾਂ-ਬਾਪ ਨੂੰ ਵੀ ਉਹਨਾਂ ਨੇ ਕਾਲ ਕਰਕੇ ਦੱਸਿਆ, ਉਹਨਾਂ ਨੂੰ ਵੀ ਅਜੇ ਵਿਚਾਰਿਆਂ ਨੂੰ ਪੂਰਾ ਨਹੀਂ ਪਤਾ ਕਿ ਉਹਨੇ ਛਾਲ ਮਾਰੀ ਆ, ਕੀ ਕੀਤਾ ਕੀ ਨਹੀਂ ਕੀਤਾ।
ਹੂੰ ਜੀ
ਇਸੇ ਕਰਕੇ ਹੀ ਆਪਾਂ ਜਿਹੜੇ ਸੈਂਟਰ ਦੇ ਮਿਨਿਸਟਰ ਆ ਉਹਨਾਂ ਦੇ ਨਾਲ ਸੰਪਰਕ ਜੋੜਾਂਗੇ ਕਿ ਪਤਾ ਕਰਕੇ ਦੱਸੋ ਕਿ ਆਇਆ ਉੱਥੇ ਹੋਇਆ ਕੀ ਹੈ।
ਜੀ।
ਉਹਨੇ ਜੇ ਮੰਨ ਲਓ ਉਹਨਾਂ ਦੇ ਕਹਿਣ ਤੇ ਜੇ ਛਾਲ ਮਾਰੀ ਹੈ ਤੇ ਕਿਉਂ ਮਾਰੀ ਹੈ? ਕਿਸੇ ਦਾ ਝਗੜਾ ਹੋਇਆ ਕੀ ਹੋਇਆ? ਕਿਉਂਕਿ ਜਿੱਦਾਂ ਦੀ ਪਰਿਵਾਰ ਦੀ ਸਥਿਤੀ ਹੈ, ਉਹ ਕਿਤੇ ਘਰ ਦੇ ਵਿੱਚ ਕਿਸੇ ਗੱਲ ਤੋਂ ਕੋਈ ਦੁਖੀ ਨਹੀਂ ਸੀ, ਘਰ ਦੇ ਵਿੱਚ ਬਿਲਕੁਲ ਠੀਕ ਸੀ। ਉਹਦੀਆਂ ਸਿਸਟਰਾਂ ਬਾਹਰ ਨੇ, ਉਹਦਾ ਮੰਮੀ ਡੈਡੀ, ਇੱਕ ਸਿਸਟਰ ਇੱਥੇ ਜੌਬ ਕਰਦੀ ਹੈ। ਘਰ ਦੇ ਅੰਦਰ ਕੋਈ ਪ੍ਰੋਬਲਮ ਨਹੀਂ ਸੀਗੀ। ਉਹਨਾਂ ਦੀ ਗੱਲ ਹੋਈ ਆ ਪਹਿਲਾਂ, ਇੱਕ ਘੰਟਾ ਲਗਾਤਾਰ ਉਹਨੇ ਗੱਲ ਕੀਤੀ। ਇਸ ਕਰਕੇ ਬੰਦਾ ਘਰ ਗੱਲ ਕਰ ਰਿਹਾ, ਉਸ ਤੋਂ ਬਾਅਦ ਜਦੋਂ ਕਾਲ ਕਰਦੇ ਆ, ਮੈਸੇਜ ਕਰਦੇ ਆ, ਤੇ ਉਹ ਜਿਹੜਾ ਉਹਦਾ ਕੈਪਟਨ ਆ, ਇਹ ਕਹਿੰਦੇ ਕਿ ਉਹਨੇ ਕਿਹਾ ਕਿ ਉਹਨੇ ਛਾਲ ਮਾਰਤੀ। ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਜਾਂਚ ਮੰਗਦੀ ਹੈ। ਸੋ ਜਿੰਨਾ ਚਿਰ ਆਪਾਂ ਜਾਂਚ ਨਹੀਂ ਕਰ ਲੈਂਦੇ, ਜਿੰਨਾ ਚਿਰ ਤੱਕ ਆਪਣੇ ਕੋਲ ਸਹੀ ਤਸਵੀਰ ਨਹੀਂ ਆ ਜਾਂਦੀ, ਉਦੋਂ ਤੱਕ ਆਪਾਂ ਨੂੰ ਕੋਈ ਗਲਤ ਕਮੈਂਟ ਨਹੀਂ ਕਰਨਾ ਚਾਹੀਦਾ।
ਠੀਕ। ਸਰ,
ਕੀ ਆਸ਼ਵਾਸਨ ਦੇ ਕੇ ਚੱਲੇ ਜੇ ਪਰਿਵਾਰ?
ਨਹੀਂ, ਉਹ ਵਿਸ਼ਵਾਸ ਨਹੀਂ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪਰਿਵਾਰ ਦੇ ਨਾਲ ਹੈ, ਹਰ ਸੰਭਵ ਮਦਦ ਕਰ।
ਸੋ ਜਿਮਨੀ ਚੋਣ ਨੂੰ ਲੈ ਕੇ ਰੂਪਰੇਖਾ ਕੀ ਹੈ ਇਸ ਵੇਲੇ ਪਰਿਵਾਰ ਦੇ?
ਨਹੀਂ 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 ਨਹੀਂ, ਮੈਂ ਬਸ ਪਰਿਵਾਰ ਨਹੀਂ, ਜਿਮਨੀ ਚੋਣ ਪਰਿਵਾਰ ਨੂੰ ਮਿਲ, ਪਰਿਵਾਰ ਨੂੰ ਮਿਲਣਾ।
ਫਿਲਹਾਲ ਫਿਰ ਵੀ ਇੱਕ ਠੀਕ ਠੀਕ ਹੈ। ਐਂਡ ਕਰੋ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.